Prime Asia T V ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਆਨੰਦਪ੍ਰੀਤ ਸਿੰਘ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ prime discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ jatinder pannu ਜੀ ਖਬਰਾਂ ਤੇ ਚਰਚਾ ਕਰਨਗੇ। ਆਓ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰੀਏ। ਪੰਨੂ ਸਾਹਿਬ, ਪ੍ਰੋਗਰਾਮ ਦੇ ਵਿੱਚ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਆਨੰਦਪ੍ਰੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਇੱਕ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਉਹ ਕਰਵਾਏ ਜਾ ਰਹੇ ਨੇ, ਤਾਂ ਉੱਥੇ ਹੀ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਮੁਖੀ ਭਗਵੰਤ ਮਾਨ ਤੇ ਦੂਸਰੇ ਪਾਸੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵਿਚਾਲੇ ਆਪਸੀ ਮਤਭੇਦ ਜਿਹੜੇ ਨੇ ਉਹ ਉੱਭਰਦੇ ਜਾ ਰਹੇ ਨੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਆ, ਗੁਰੂ ਸਾਹਿਬ ਦਾ ਸ਼ਹੀਦੀ ਸਮਾਗਮ ਕਰਨਾ ਸਾਢੇ ਤਿੰਨ ਸ਼ਤਾਬਦੀਆਂ ਹੋ ਗਈਆਂ ਨੇ, ਇਹ ਉਪਰਾਲਾ ਨੇਕ ਆ। ਪਰ ਜਿਹੜੇ ਲੀਡਰ ਹੁੰਦੇ, ਸਿਆਸੀ ਲੀਡਰ, ਉਹਨਾਂ ਦੇ ਸਿਰਾਂ 'ਚੋਂ ਰਾਜਨੀਤੀ ਨਹੀਂ ਜਾਂਦੀ। ਜਿਹੜਾ ਰਾਜ ਕਰਦਾ ਉਹ ਵੀ ਚਾਹੁੰਦਾ ਕਿ ਮੈਂ ਜੇ ਕੁਝ ਕਰਦਾ ਤੇ ਮੈਨੂੰ ਰਾਜਨੀਤਿਕ ਤੌਰ 'ਤੇ ਲਾਭ ਮਿਲੇ, ਜਨਤਾ ਇਹ ਵੇਖੇ ਮੈਂ ਕਿੰਨਾ ਧਰਮ ਦਾ ਖਿਆਲ ਰੱਖਦਾ। ਜਿਹੜੇ ਰਾਜ ਨਹੀਂ ਕਰਦੇ, ਵਿਰੋਧੀ ਧਿਰ 'ਚ ਬੈਠੇ ਆ, ਉਹਨਾਂ ਨੇ ਗੂੰਗੇ ਬੋਲੇ ਤਾਂ ਨਹੀਂ ਹੋ ਜਾਣਾ। ਹਾਲਾਤ ਨੂੰ ਉਹਨਾਂ ਨੇ ਵਰਤਣਾ, ਉਹ ਵੀ ਵਰਤਦੇ ਆ। ਖਾਸ ਕਰਕੇ ਜੇ ਧਰਮ ਦੇ ਖੇਤਰ ਵਿੱਚ ਉਹਨਾਂ ਦੀ ਕੋਈ ਜਕੜ ਹੋਵੇ, ਕੋਈ ਪਕੜ ਹੋਵੇ, ਉਹ ਉਹਨੂੰ ਵਰਤਣ ਦਾ ਯਤਨ ਕਰਦੇ ਆ। ਚਾਹੀਦਾ ਇਹ ਸੀ ਕਿ ਇਹ ਧਾਰਮਿਕ ਸਮਾਗਮ ਜਿਸ ਤਰ੍ਹਾਂ ਅਸੀਂ ਛੋਟੇ ਹੁੰਦਿਆਂ ਉੱਨੀ ਸੌ ਉਣਹੱਤਰ 'ਚ ਪੰਜ ਸੌ ਸਾਲਾ ਸਮਾਗਮ ਵੇਖੇ ਸੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਉਤਸਵ ਦੇ, ਸਾਰੀਆਂ ਪਾਰਟੀਆਂ, ਸਾਰੀ ਸਰਕਾਰ, ਸਾਰੇ ਲੋਕ ਇੱਕ ਦੂਸਰੇ ਨਾਲ ਮਿਲ ਕੇ ਕਰ ਰਹੇ ਸੀ। ਉਸੇ ਤਰ੍ਹਾਂ ਹੁਣ ਕੀਤੇ ਜਾਂਦੇ। ਪਰ ਅਸੀਂ ਪਿਛਲੇ ਸਮੇਂ 'ਚ ਵੇਖਿਆ, ਇਹਦੇ ਤੋਂ ਸਿਆਸੀ ਲਾਹਾ ਲੈਣ ਦਾ ਯਤਨ ਕੀਤਾ ਗਿਆ। ਉੱਨੀ ਸੌ ਨੜਿਨਵੇਂ 'ਚ ਖਾਲਸੇ ਦਾ ਤਿੰਨ ਸੌ ਸਾਲਾ ਮਨਾਉਣ ਵੇਲੇ ਤੇ akali dal ਹੀ ਦੋ ਥਾਈਂ ਪਾਟ ਗਿਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਧੱਕੇ ਨਾਲ ਲਾਹ ਦਿੱਤਾ ਗਿਆ, ਜਥੇਦਾਰ ਨੂੰ ਬਦਲਣ ਦਾ ਫੈਸਲਾ ਸਰਕਟ ਹਾਊਸ 'ਚ ਹੋ ਗਿਆ। ਦੂਜੀਆਂ ਪਾਰਟੀਆਂ ਨੂੰ ਕੀ ਨਾਲ ਲੈਣਾ ਸੀ, akali dal ਨੇ ਆਪਣਿਆਂ ਨੂੰ ਹੀ ਧੱਕੇ ਮਾਰ ਕੇ ਬਾਹਰ ਕੱਢਤਾ ਤੇ ਦੋ ਸਟੇਜਾਂ ਲੱਗ ਗਈਆਂ। ਮੁੜ ਕੇ ਅਮਰਿੰਦਰ ਸਿੰਘ ਦੀ ਸਰਕਾਰ ਆਈ ਤੇ ਤਰਨਤਾਰਨ ਸ਼ਹਿਰ ਦਾ ਸਥਾਪਨਾ ਦਿਵਸ ਸੀ, ਉਦੋਂ ਆਹਮੋ ਸਾਹਮਣੇ ਦੋ ਸਟੇਜਾਂ ਲੱਗ ਗਈਆਂ। ਉਦੋਂ ਬਾਅਦ ਇਹ ਹੁਣ ਰਵਾਇਤ ਬਣ ਗਈ। ਇਸ ਵਾਰੀ ਚਾਹੀਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ aam aadmi party ਦੀ ਪੰਜਾਬ ਸਰਕਾਰ ਮਿਲ ਕੇ ਮਨਾਉਂਦੇ, ਪਰ ਪਹਿਲੇ ਦਿਨ ਤੋਂ ਟਕਰਾਅ, ਇਹ ਇੱਕ ਜਾਂ ਦੂਸਰੇ ਬਹਾਨੇ ਸਰਕਾਰ ਦੇ ਨੁਕਸ ਕੱਢੀ ਜਾਂਦੇ ਆ। ਫਿਰ ਸਰਕਾਰ ਵਾਲੇ ਵੀ ਚੁੱਪ ਨਹੀਂ ਰਹਿੰਦੇ, ਉਹ ਵੀ ਕਦੇ ਟੀਕਾ ਟਿੱਪਣੀ ਕਰਦੇ ਆ। ਹੁਣ ਪਿਛਲੇ ਦਿਨਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਜਥੇਦਾਰ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਬਾਰੇ ਟਿੱਪਣੀਆਂ ਕਰਤੀਆਂ। ਮੁੱਖ ਮੰਤਰੀ ਨੇ ਦੋ ਦਿਨ ਪਹਿਲਾਂ ਦੀ ਗੱਲ ਆ, ਬਹੁਤ ਤਲਖ ਟਿੱਪਣੀਆਂ ਅੱਗੋਂ ਕੀਤੀਆਂ। ਕਹਿੰਦਾ ਕਹਿੰਦੇ ਸੱਦਣਾ ਮੈਨੂੰ ਸੱਦਣ ਤਾਂ ਸਹੀ, ਮੈਂ ਵੀ ਜਾ ਕੇ ਅੱਗੋਂ ਸਵਾਲ ਪੁੱਛਾਂਗਾ।
ਉਹ ਕਹਿੰਦਾ ਸਾਨੂੰ ਇਹ ਮਰਿਆਦਾ ਤੋੜਨ ਦੀਆਂ ਗੱਲਾਂ ਦੱਸਦੇ ਆ, ਜਿਨ੍ਹਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਅੱਧੀ ਰਾਤ ਨੂੰ ਲਿਆ ਕੇ ਸੰਗਤ ਤੋਂ ਚੋਰੀ ਸਹੁੰ ਚੁਕਾਈ ਹੈ, ਉਸ ਦਿਨ ਮਰਿਆਦਾ ਨਹੀਂ ਟੁੱਟੀ ਹੈ, ਸਾਨੂੰ ਮਰਿਆਦਾ ਸਿਖਾਉਣਗੇ। ਇਹ ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਦੇਣ ਵੀ ਇਹਨਾਂ ਨੇ ਮਰਿਆਦਾ ਕਿਉਂ ਤੋੜੀ ਸੀ। ਅਕਾਲ ਤਖਤ ਦੇ ਜਥੇਦਾਰ ਦਾ ਅੱਗੋਂ ਬਿਆਨ ਆ ਗਿਆ, ਅਸੀਂ ਸਿਰੋਂ ਮੋਨੇ ਘੋਨੇ ਬੰਦੇ ਦੀਆਂ ਗੱਲਾਂ ਦਾ ਜਵਾਬ ਨਹੀਂ ਦੇਣਾ। ਮੈਂ ਖਾਲਸਾ ਪੰਥ ਸਾਹਮਣੇ ਇੱਕ ਹਜ਼ਾਰ ਵਾਰ ਝੁਕ ਸਕਦਾ, ਸਿਰੋਂ ਮੋਨੇ ਬੰਦੇ ਅੱਗੇ ਮੈਂ ਕਿਉਂ ਝੁਕਾਂ? ਇਹ ਗੱਲ ਜਥੇਦਾਰ ਸਾਹਿਬ ਕਹਿ ਦੇਣ ਠੀਕ ਆ, ਉੱਦਾਂ ਇਹ ਥੋੜ੍ਹੀ ਜਿਹੀ ਝਾਤੀ ਮਾਰ ਲੈਣ ਕਿ ਕਿੰਨੇ ਜਥੇਦਾਰਾਂ ਦੇ ਆਪਣੇ ਘਰ ਦੇ ਵਿੱਚ ਸਿਰੋਂ ਘੋਨੇ ਮੋਨੇ ਲੋਕ ਬੈਠੇ ਆ, ਕਿੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਦੇ ਘਰਾਂ 'ਚ ਬੈਠੇ ਆ। ਜਿਹੜੀ ਮਰਿਆਦਾ ਦੀਆਂ ਗੱਲਾਂ ਕਰਦੇ ਕਿੰਨਿਆਂ ਥਾਵਾਂ 'ਤੇ ਮਰਿਆਦਾ ਟੁੱਟਦੀ ਆ। ਅਸੀਂ ਤਾਂ ਸਰਕਾਰ ਨੂੰ ਵੀ ਕਹਿੰਦੇ ਇਹੋ ਜਿਹੇ ਮੌਕੇ ਤਲਖੀ ਨਾ ਵਿਖਾਓ, ਮਿਲ ਕੇ ਚੱਲੋ। ਪਰ ਜੇ ਇਹ ਵੀ ਇਹੋ ਕੁਝ ਕਰਨ, ਔਰ ਖਾਸ ਤੌਰ 'ਤੇ ਉਚੇਚੇ ਲੇਖ ਲਿਖੇ ਜਾ ਰਹੇ ਆ, ਜਿਨ੍ਹਾਂ ਲੇਖਾਂ 'ਚ ਆਰੰਭਤਾ ਇੱਥੋਂ ਹੁੰਦੀ ਹੈ ਕਿ ਗੁਰੂ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਕਰਨਾ, ਅਤੇ ਵਿਚਾਲੇ ਸਾਰਾ ਹੀ ਲੇਖ ਇਸ ਗੱਲ ਨਾਲ ਭਰਿਆ ਹੁੰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੜੇ ਦੂਰਗਾਮੀ ਨੀਤੀ ਵਾਲੇ ਸਨ, ਬੜੀ ਦੂਰ ਦ੍ਰਿਸ਼ਟੀ ਸੀ, ਉਹ ਇਸ ਤਰ੍ਹਾਂ ਦੇ ਸਮਾਗਮ ਇੱਦਾਂ ਕਰਦੇ ਸੀ। ਅਤੇ ਉਹਨਾਂ ਤੋਂ ਬਾਅਦ ਜੇ ਕਿਸੇ ਨੂੰ ਉਹਨਾਂ ਸਮਾਗਮਾਂ ਦੀ ਸਮਝ ਆ ਤੇ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੀ ਅਗਵਾਈ ਵਿੱਚ ਸ਼੍ਰੋਮਣੀ akali dal ਆਹ ਕਰਦਾ ਆਹ ਕਰਦਾ, ਅਤੇ ਉਹਨਾਂ ਦੇ ਨਾਲ ਸੁਰਸਿੱਧ ਮਿਲਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਹ ਕਰਦੀ ਹੈ। ਜੇ ਤੁਸੀਂ ਧਾਰਮਿਕ ਸਮਾਗਮਾਂ ਤੋਂ ਆਹ ਲਾਭ ਲੈਣਾ ਤਾਂ ਦੂਜੇ ਕੋਲ ਲੈਣਗੇ। ਵਿਵਾਦ ਤਾਂ ਉੱਠਣੇ, ਵਿਵਾਦ ਤਾਂ ਹੁਣ ਉਹ ਵੀ ਉੱਠਦਾ ਪਿਆ ਜਿਹੜਾ ਹਿੰਦੀ ਦੀ ਕਿਤਾਬ ਸਿੱਖ ਇਤਿਹਾਸ ਉੱਨੀ ਸੌ ਨੜਿਨਵੇਂ 'ਚ ਖਾਲਸੇ ਦੇ ਤਿੰਨ ਸੌ ਸਾਲਾਂ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪੀ ਸੀ। ਤੁਸੀਂ ਕਹਿੰਦੇ ਉਹਦੇ ਬਾਰੇ ਮੁੜ ਮੁੜ ਸਵਾਲ ਪੁੱਛਣਾ ਇੱਕ ਸਾਜ਼ਿਸ਼ ਹੈ। ਗੁਰਬਾਣੀ ਕਹਿੰਦੀ ਰੋਸ ਨਾ ਕੀਜੇ ਉੱਤਰ ਦੀਜੇ। ਇਹ ਦੱਸ ਤਾਂ ਦਿਓ ਕਿ ਕਿਤਾਬ ਛਪਾਈ ਕਿਹਨੇ ਸੀ, ਉਹਦੀ ਸਿਫਾਰਸ਼ ਕਿਹਨੇ ਕੀਤੀ ਸੀ, ਅਤੇ ਫਿਰ ਉਹਦੇ ਹਵਾਲੇ ਦੇ ਕੇ ਐਜੂਕੇਸ਼ਨ ਬੋਰਡ ਦੀਆਂ ਕਿਤਾਬਾਂ ਦੇ ਵਿੱਚ ਗੁਰੂ ਸਾਹਿਬ ਦਾ ਨਿਰਾਦਰ ਕਰਨ ਵਾਲੀ ਸ਼ਬਦਾਵਲੀ ਕਿੱਦਾਂ ਪਹੁੰਚ ਗਈ? ਮੈਂ ਫਿਰ ਇਹ ਕਹੂੰਗਾ ਕਿ ਸਰਕਾਰ ਦੇ ਵਿੱਚ ਵੀ ਨੁਕਸ ਕੱਢੇ ਜਾ ਸਕਦੇ ਆ, ਸ਼੍ਰੋਮਣੀ ਕਮੇਟੀ ਦੂਜਿਆਂ 'ਚ ਵੀ। ਆਹ ਵੇਲਾ ਨੁਕਸਾਂ ਦਾ ਨਹੀਂ, ਇਹ ਤਾਂ ਉਹ ਗੁਰਬਾਣੀ ਦਾ ਜਿਹੜਾ ਫਰਮਾਨ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਹੋ ਜਿਹੇ ਮੌਕੇ 'ਤੇ ਸਾਰੀਆਂ ਧਿਰਾਂ ਨੂੰ ਆਪਸ ਵਿੱਚ ਸੁਰ ਮਿਲਾ ਕੇ ਨੌਵੇਂ ਗੁਰੂ ਸਾਹਿਬ ਦੀ ਜਿਹੜੀ ਲਾਸਾਨੀ ਸ਼ਹੀਦੀ ਹੈ ਉਹਦਾ ਸਤਿਕਾਰ ਕਰਦਿਆਂ ਇੱਕ ਸੁਰ ਵਿੱਚ ਬੋਲਣਾ ਚਾਹੀਦਾ ਔਰ ਇਸ ਸੰਦੇਸ਼ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰਨਾ ਚਾਹੀਦਾ।
ਜੀ ਬਿਲਕੁਲ ਠੀਕ ਪੰਨੂ ਸਾਹਿਬ। ਪੰਨੂ ਸਾਹਿਬ, ਪੰਜਾਬ ਦੇ ਵਿੱਚ ਇੱਕ ਐਸਡੀਐਮ ਰਿਸ਼ਵਤ ਦੇ ਮਾਮਲੇ 'ਚ ਫੜਿਆ ਗਿਆ, ਪਰ ਇਹ ਚਰਚਾ ਬਹੁਤ ਵੱਡੀ ਹੋ ਰਹੀ ਹੈ, ਇਹਦੇ ਪਿੱਛੇ ਕਾਰਨ ਕੀ ਹੈ ਜੀ?
ਪਿਛਲਿਆਂ ਦਿਨਾਂ 'ਚ ਕਿੰਨੇ ਅਫਸਰ ਫੜੇ ਗਏ, ਪੁਲਿਸ ਦੇ ਵੀ ਫੜੇ ਗਏ। ਪਹਿਲਾਂ ਮਾਲਵੇ ਦੇ ਵਿੱਚ ਇੱਕ ਸਾਧ ਦੇ ਕਤਲ ਦੇ ਮਾਮਲੇ 'ਚ ਇੱਕ ਡੀ ਐਸ ਪੀ ਫੜਿਆ ਗਿਆ ਤੇ ਡੀ ਐਸ ਪੀ ਪਿੱਟਦਾ ਰਿਹਾ ਕਿ ਮੈਨੂੰ ਫੜਦੇ ਹੋ, ਐਸ ਐਸ ਪੀ ਨੂੰ ਫੜੋ। ਐਸ ਐਸ ਪੀ ਨੂੰ ਫੜਨ ਦੀ ਥਾਂ ਪ੍ਰਮੋਟ ਕਰਕੇ ਡੀ I ਜੀ ਬਣਾ ਦਿੱਤਾ। ਫਿਰ ਇੱਕ ਡੀ I ਜੀ ਨੂੰ ਸੈਂਟਰ ਦੀ ਜਾਂਚ ਏਜੰਸੀ ਸੀ ਬੀ ਆਈ ਨੇ ਫੜ ਲਿਆ ਤੇ ਉਹਦੇ ਘਰ ਤਲਾਸ਼ੀ ਲੈਣ ਗਿਆ ਤੇ ਸੱਤ ਕਰੋੜ ਰੁਪਏ ਨਗਦ ਤੇ ਕਈ ਕਿਲੋਆਂ ਦੇ ਹਿਸਾਬ ਨਾਲ ਸੋਨਾ ਮਿਲ ਗਿਆ ਤੇ ਜਾਇਦਾਦ ਜਿਹੜੀ ਥੋੜ੍ਹੀ ਜਿਹੀ ਉਹਨੇ ਲਿਖਾਈ ਸੀ ਮੇਰੀ ਇੰਨੀ ਆ, ਉਹਦੇ ਨਾਲੋਂ ਦਸ ਬਾਰਾਂ ਗੁਣਾ ਨਿਕਲੀ ਆਈ ਤੇ ਹੁਣ ਪਤਾ ਨਹੀਂ ਲੱਗਦਾ ਇੰਨੀ ਜਾਇਦਾਦ ਕਿੱਥੋਂ ਆਈ ਹੈ। ਉਹਦੇ ਬਾਅਦ ਮੋਗਾ ਜ਼ਿਲ੍ਹੇ ਦੀ ਐਡੀਸ਼ਨਲ ਡਿਪਟੀ ਕਮਿਸ਼ਨਰ ਬੀਬੀ ਦਾ ਨਾਂ ਆ ਗਿਆ ਕਿ ਉੱਥੋਂ ਐਕਸਪ੍ਰੈਸ ਵੇ ਬਣਨਾ ਤੇ ਉਹਦੀ ਜ਼ਮੀਨ ਐਕਵਾਇਰ ਕਰਨ ਦੇ ਮਾਮਲੇ 'ਚ ਫੰਡਾਂ 'ਚ ਗੜਬੜ ਹੋਈ ਹੈ। ਅਜੇ ਉਸ ਬੀਬੀ ਦਾ ਮਾਮਲਾ ਸਾਫ਼ ਨਹੀਂ ਹੋਇਆ, ਬਲਕਿ ਕੱਲ੍ਹ ਵਿਜੀਲੈਂਸ ਨੇ ਉਹਦੇ ਉੱਤੇ ਬਾਕਾਇਦਾ ਕੇਸ ਦਰਜ ਕਰਵਾ ਦਿੱਤਾ। ਇਹਦਾ ਮਤਲਬ ਸਬੂਤ ਕੋਈ ਠੋਸ ਮਿਲਦੇ ਪਿਆ ਤੇ ਗੱਲ ਕਾਫੀ ਅੱਗੇ ਤੱਕ ਵੱਧ ਚੁੱਕੀ ਹੈ। ਇਹਦੇ ਦਰਮਿਆਨ ਰਾਤੀ ਖਬਰ ਆ ਗਈ ਹੈ ਕਿ ਬਟਾਲਾ ਸ਼ਹਿਰ ਦਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਕਮਿਸ਼ਨਰ ਵੀ ਹੈ ਤੇ ਐਸ ਡੀ ਐਮ ਵੀ ਹੈ, ਦੋਹਰਾ ਚਾਰਜ ਉਹਦੇ ਕੋਲ ਹੈ। ਉਹਨੇ ਕਿਸੇ ਠੇਕੇਦਾਰ ਤੋਂ ਦਸ ਪਰਸੈਂਟ ਕਮਿਸ਼ਨ ਮੰਗੀ ਸੀ ਬਿੱਲ ਪਾਸ ਕਰਨ ਦੀ, ਨੌ ਪਰਸੈਂਟ 'ਤੇ ਸਮਝੌਤਾ ਹੋਇਆ ਤੇ ਅੱਧੀ ਰਾਤ ਨੂੰ ਘਰ ਸੱਦਿਆ ਸੀ ਪੈਸੇ ਦੇਣ। ਉਹਨੇ ਪੰਜਾਹ ਹਜ਼ਾਰ ਰੁਪਏ ਦਿੱਤੇ ਤੇ ਵਿਜੀਲੈਂਸ ਨੇ ਆਣ ਫੜਿਆ ਤੇ ਐਸ ਡੀ ਐਮ ਦੇ ਘਰ ਦੀ ਤਲਾਸ਼ੀ ਲਈ ਤੇ ਸਾਢੇ ਤੇਰਾਂ ਲੱਖ ਰੁਪਏ ਹੋਰ ਮਿਲ ਗਏ। ਮੁੱਲ ਕੁੱਲ ਮਿਲਾ ਕੇ ਚੌਦਾਂ ਲੱਖ ਰੁਪਏ ਜਿਹੜੇ ਆ ਉੱਥੋਂ ਲੈ ਕੇ ਵਿਜੀਲੈਂਸ ਆਉਂਦਿਆਂ ਉਹਨੂੰ ਵੀ ਨਾਲ ਹੀ ਫੜ ਕੇ ਲੈ ਗਈ। ਇਹ ਜਿਹੜੇ ਏਡੇ ਏਡੇ ਵੱਡੇ ਅਫਸਰ ਆ, ਜਿਸ ਤਰ੍ਹਾਂ ਅੱਗੜ ਪਿਛੜ ਜਾਲ 'ਚ ਫਸਦੇ ਜਾ ਰਹੇ ਆ, ਇਹ ਪੈਸੇ ਦੀ ਭੁੱਖ ਇਹਨਾਂ ਨੂੰ ਕਿੱਥੋਂ ਤੱਕ ਪਹੁੰਚਾਵੇਗੀ? ਇਹ ਤੋਂ ਪਹਿਲਾਂ ਅਜੇ ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਹੈ, ਸ਼ਾਇਦ ਦੋ ਸਾਲ ਪਹਿਲਾਂ ਦੀ, ਇੱਕ ਪੀ ਸੀ ਐਸ ਅਫਸਰ ਚੰਡੀਗੜ੍ਹ 'ਚ ਫੜਿਆ ਗਿਆ। ਪੀ ਸੀ ਐਸ ਨਹੀਂ ਸੀ, ਉਹ ਪੀ ਸੀ ਐਸ ਤੋਂ ਪ੍ਰਮੋਟ ਕਰਕੇ ਆਈ ਏ ਐਸ ਬਣਾਇਆ ਸੀ। ਤਿੰਨ ਦਿਨ ਦੀ ਪੁੱਛਗਿੱਛ ਤੋਂ ਬਾਅਦ ਉਹਨੂੰ ਉਹਦੇ ਘਰ ਲੈ ਕੇ ਗਏ ਤੇ ਜਿਹੜਾ ਘਰ ਦੇ ਵਿੱਚ ਆਪਣਾ ਦਫ਼ਤਰ ਵਾਲਾ ਉਹਨੇ ਕਮਰਾ ਰੱਖਿਆ ਸੀ, ਉਹਦੀਆਂ ਟਾਈਲਾਂ ਪੁੱਟ ਕੇ ਸਮਾਨ ਦਿੱਤਾ ਉਹਨੇ, ਪੰਦਰਾਂ ਸੋਲਾਂ ਕਿਲੋ ਸੋਨਾ ਤੇ ਚਾਂਦੀ ਨਿਕਲ ਆਈ ਸੀ। ਇੰਨੀ ਕਰਪਸ਼ਨ, ਕਰਪਸ਼ਨ ਦਾ ਤਾਂ ਵਹਿਣ ਵਗਦਾ ਪਿਆ। ਰਾਤੀ ਇੱਕ ਐਸ ਡੀ ਐਮ ਹੋਰ ਫੜਿਆ ਗਿਆ, ਭਲਕ ਨੂੰ ਕਿਸੇ ਹੋਰ ਦੀ ਖਬਰ ਆ ਜੂਗੀ, ਪਤਾ ਨਹੀਂ ਇਹ ਕਿੱਥੋਂ ਤੱਕ ਗੱਲ ਜਾਣੀ।
ਪੰਨੂ ਸਾਹਿਬ, ਗੱਲ ਸੜਕ ਹਾਦਸਿਆਂ ਦੀ ਕਰੀਏ ਤਾਂ ਬਹੁਤ ਜਾਨਾਂ ਸੜਕ ਹਾਦਸਿਆਂ ਦੇ ਵਿੱਚ ਜਾਂਦੀਆਂ ਨੇ। ਬਹੁਤ ਸਾਰੇ ਸਾਡੇ ਨਾਮੀ ਕਲਾਕਾਰ, ਡਾਇਰੈਕਟਰ, ਹੋਰ ਵੱਡੇ ਲੋਕ ਜਿਹੜੇ ਸੜਕ ਹਾਦਸਿਆਂ ਦਾ ਸ਼ਿਕਾਰ ਹੁੰਦੇ ਨੇ। ਹਾਲ ਹੀ ਦੇ ਵਿੱਚ ਰਾਜਵੀਰ ਜਵੰਦਾ ਦੀ ਐਗਜ਼ਾਮਪਲ ਹੈ ਤੇ ਬੀਤੀ ਰਾਤ ਇੱਕ ਸਿੰਗਰ ਜਿਹੜੇ ਨੇ ਉਹ ਸਾਡੇ ਤੋਂ ਵਿਛੜ ਗਏ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਪੰਨੂ ਸਾਹਿਬ?
ਜਸਪਾਲ ਭੱਟੀ ਦੀ ਮੌਤ ਵੀ ਰਾਤ ਦੇ ਵਕਤ ਸੜਕ ਹਾਦਸੇ 'ਚ ਹੋਈ ਸੀ। ਬੜਾ ਹੋਣਹਾਰ ਨੌਜਵਾਨ ਸੀ ਉਹ ਬੱਚਾ, ਸਾਡੇ ਤੇ ਹੱਥਾਂ 'ਚ ਪਲਿਆ ਸੀ, ਦਿਲ ਜਾਨ ਅਸੀਂ ਗਵਾਇਆ। ਆ ਜੇ ਪਿਛਲੇ ਮਹੀਨੇ ਦੀ ਗੱਲ ਹੈ, ਰਾਜਵੀਰ ਜਵੰਦਾ। ਹੁਣ ਇਹ ਮੁੰਡਾ ਹਰਮਨ ਇਹ ਜਾਂਦਾ, ਇਹ ਵੀ ਹਾਦਸੇ 'ਚ ਜਾਨ ਗਵਾ ਬੈਠਾ।
ਇਹ ਨੌਜਵਾਨ ਜਿਹੜੇ ਉੱਭਰਦੀ ਉਮਰ ਦੇ ਆ, ਇਹਨਾਂ ਨੂੰ ਥੋੜ੍ਹਾ ਬਹੁਤ ਸੰਭਲ ਕੇ, ਖਾਸ ਕਰਕੇ ਰਾਤ ਦੇ ਵਕਤ ਚੱਲਣ ਤੋਂ ਪਰਹੇਜ਼ ਕਰਨਾ ਚਾਹੀਦਾ। ਦੂਸਰੀ ਗੱਲ ਇਹ ਕਿ ਮਾੜੀ ਕਿਸਮਤ ਪੰਜਾਬ ਦੇ ਸੱਭਿਆਚਾਰ ਦੀ, ਅਸੀਂ ਅੱਗੜ ਪਿਛੜੇ ਇੰਨੇ ਲੋਕ ਗਵਾ ਲਏ। ਜਸਵਿੰਦਰ ਭੱਲਾ ਜੀ ਮੇਰੇ ਬੜੇ ਚੰਗੇ ਦੋਸਤ ਸਨ ਅਤੇ ਮੇਰੇ ਕੀ ਸਾਡਾ ਹਰ ਪੰਜਾਬੀ ਇਹ ਸਮਝਦਾ ਕਿ ਉਹਦੇ ਦੋਸਤ ਸਨ, ਉਹ ਸਾਰਿਆਂ ਦੋਸਤਾਂ ਦੇ ਦੋਸਤ ਸਨ। ਵੱਡਿਆਂ ਨਾਲ ਵੱਡੇ, ਛੋਟਿਆਂ ਨਾਲ ਛੋਟੇ ਬਣ ਜਾਂਦੇ ਸਨ। ਉਹ ਵੀ ਇੱਕ ਅਸੀਂ ਗਵਾ ਲਏ। ਉਹ ਚਲੋ ਉਹ ਹਾਦਸਾ ਨਹੀਂ ਸੀ, ਪਰ ਅਸੀਂ ਇੱਕ ਵਧੀਆ ਕਲਾਕਾਰ ਤਾਂ ਗਵਾ ਲਿਆ ਸੀ। ਹੁਣ ਇਸ ਨੌਜਵਾਨ ਦਾ ਤੁਰ ਜਾਣਾ ਜਿਹੜਾ, ਇਹ ਵੀ ਸਾਡੇ ਵਾਸਤੇ ਬਹੁਤ ਵੱਡਾ ਦੁਖਦਾਈ ਕੇਸ ਹੈ। ਮੈਂ ਇਹ ਸਮਝਦਾ ਕਿ ਇਹਦੇ ਵਿੱਚ ਅਸੀਂ ਤੁਰ ਜਾਣ ਵਾਲਿਆਂ ਦਾ ਦੋਸ਼ ਨਾ ਕੱਢੀਏ, ਦੋਸ਼ ਸਾਡੇ ਸਿਸਟਮ ਦਾ। ਸੜਕਾਂ ਚੌੜੀਆਂ ਕਰਤੀਆਂ, ਗੱਡੀਆਂ ਤੇਜ਼ ਚੱਲਣ ਵਾਲੀਆਂ ਆ ਗਈਆਂ, ਪਰ ਅਜੇ ਤੱਕ ਸਾਵਧਾਨੀ ਸੂਚਕ ਜਿਹੜੇ ਉਹ ਕੰਮ ਨਹੀਂ ਕਰਦੇ। ਜੇ ਕਿਤੇ ਗੱਡੀ ਖਲੋਤੀ ਹੁੰਦੀ ਹੈ, ਉਹ ਖਰਾਬ ਹੈ, ਅਤੇ ਉਹਦੇ ਆਸੇ ਪਾਸੇ ਕਿਹੜੀਆਂ ਨਿਸ਼ਾਨੀਆਂ ਲਾਉਣੀਆਂ, ਕੀ ਕੁਝ ਕੀਤਾ ਜਾਣਾ, ਨਾ ਉਹ ਗੱਡੀ ਵਾਲੇ ਪ੍ਰਬੰਧ ਕਰਦੇ ਆ, ਨਾ ਨੇੜਲੇ ਪੁਲਿਸ ਵਾਲੇ ਜਾਂ ਹੋਰ ਪ੍ਰਸ਼ਾਸਨ ਵਾਲੇ ਕਰਦੇ, ਅਤੇ ਲੋਕੀ ਵਿੱਚ ਆ ਵੱਜਦੇ ਨੇ। ਅਸੀਂ ਬੜੇ ਦੋਸਤ ਇਸ ਤਰ੍ਹਾਂ ਗਵਾਏ ਆ। ਫਿਰ ਇਹ ਵੀ ਹੈ ਕਿ ਖੱਬੇ ਜਾਣਾ, ਸੱਜੇ ਜਾਣਾ, ਕਿੱਧਰੋਂ ਕਿੱਧਰ ਨੂੰ ਜਾਣਾ। ਸੜਕਾਂ ਦੇ ਉੱਤੇ ਜਿਹੜੀਆਂ ਚਿੱਟੀਆਂ ਲਾਈਨਾਂ ਦੀ ਮਾਰਕਿੰਗ ਆ, ਇਹਨਾਂ ਦਾ ਜਿਹੜਾ ਮਰਜ਼ੀ ਅਫਸਰ ਮੇਰੇ ਨਾਲ ਤੁਰ ਪਏ ਹੋਏ, ਮੈਂ ਨਾਲ ਜਾ ਕੇ ਕਿਸੇ ਵੀ ਸੜਕ 'ਤੇ ਵਿਖਾ ਦੂੰਗਾ। ਸੱਠ ਫੀਸਦੀ ਤੋਂ ਵੱਧ ਮਾਰਕਿੰਗ ਗਲਤ ਹੈ। ਸਾਰੀ ਦੁਨੀਆ ਦੇ ਵਿੱਚ ਚੱਲਦੀਆਂ ਗੱਡੀਆਂ ਰਾਤ ਨੂੰ ਲਾਈਟਾਂ ਹੇਠਾਂ ਕਰਕੇ ਚੱਲਦੀਆਂ। ਭਾਰਤ ਦੇਸ਼ ਇਹੋ ਜਿਹਾ ਜਿੱਥੇ ਹਰ ਕੋਈ ਉੱਚੀਆਂ ਲਾਈਟਾਂ ਕਰਕੇ ਚੱਲਦਾ, ਅਗਲੇ ਦੀਆਂ ਅੱਖਾਂ ਅੰਨੀਆਂ ਕਰੀ ਜਾਂਦੇ ਆ। ਇਹ ਸਾਰਾ ਕੁਝ ਕੌਣ ਚੈੱਕ ਕਰੇਗਾ? ਕੀ ਅਸੀਂ ਸਿਰਫ ਮੌਤਾਂ ਦਾ ਅਫਸੋਸ ਕਰਨ ਵਾਸਤੇ ਬੈਠਿਆ ਕਰਨਾ? ਇਸ ਗੱਲ ਦੀ ਚਿੰਤਾ ਕਰਨੀ ਚਾਹੀਦੀ ਹੈ ਕਿ ਹਾਦਸੇ ਕਿਵੇਂ ਘਟਾਏ ਜਾ ਸਕਦੇ ਆ, ਇਹਨਾਂ ਨੂੰ ਵਧਣ ਤੋਂ ਰੋਕਣਾ ਚਾਹੀਦਾ। ਸੇਫ ਲਾਈਫ ਵਾਸਤੇ ਯਤਨ ਹੋਣੇ ਚਾਹੀਦੇ ਆ। ਸਰਕਾਰਾਂ ਵੀ ਅਤੇ ਸਮਾਜ ਵੀ ਅਜੇ ਤੱਕ ਕਰ ਨਹੀਂ ਰਹੇ। ਅਫਸੋਸ ਹੈ ਕਿ ਇੱਕ ਹੋਰ ਨੌਜਵਾਨ, ਹੋਣਹਾਰ ਨੌਜਵਾਨ, ਪੰਜਾਬੀ ਦੀ ਸੇਵਾ ਕਰਨ ਵਾਲਾ ਨੌਜਵਾਨ ਬੜੀ ਦੁਖਦਾਈ ਮੌਤ ਵਿਛੋੜਾ ਦੇ।
ਜੀ ਪੰਨੂ ਸਾਹਿਬ, ਇਸ ਵੇਲੇ ਕਈ ਸੂਬਿਆਂ ਦੇ ਵਿੱਚ ਐਸ I R ਜਿਹੜੀ ਹੈ ਉਹ ਚੱਲ ਵੀ ਰਹੀ ਹੈ ਤੇ ਪਿਛਲੇ ਸਮੇਂ 'ਚ ਆਪਾਂ ਬਿਹਾਰ ਦੇ ਵਿੱਚ ਦੇਖਿਆ ਕਿ ਐਸ I R ਹੋਈ ਹੈ ਤੇ ਉਸ ਤੋਂ ਬਾਅਦ ਕਾਫੀ ਜਿਹੜਾ ਵਿਰੋਧ ਵੀ ਦੇਖਣ ਨੂੰ ਮਿਲਿਆ ਤੇ ਮਾਮਲਾ ਸੁਪਰੀਮ ਕੋਰਟ ਤੱਕ ਵੀ ਪਹੁੰਚਿਆ। ਹੁਣ ਫਿਰ ਇਹ ਮਾਮਲਾ ਸੁਪਰੀਮ ਕੋਰਟ ਤੇ ਧਿਆਨ ਦੇ ਵਿੱਚ ਹੈ ਤੇ ਬਹੁਤ ਸਾਰੀਆਂ ਸ਼ਿਕਾਇਤਾਂ ਉੱਥੇ ਪਹੁੰਚ ਰਹੀਆਂ ਨੇ ਤੇ ਹੁਣ ਚੋਣ ਕਮਿਸ਼ਨ ਤੋਂ ਮਾਣਯੋਗ ਸੁਪਰੀਮ ਕੋਰਟ ਨੇ ਜਵਾਬ ਮੰਗਿਆ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਜਿਹੜਾ ਚੋਣ ਕਮਿਸ਼ਨ ਹੈ ਉਹ ਬੰਦਿਆਂ ਨੂੰ ਬੰਦੇ ਨਹੀਂ ਸਮਝਦਾ, ਰੋਬੋਟ ਸਮਝਦਾ ਜਾਪਦਾ ਕਿ ਅਸੀਂ ਖਿਡੌਣਾ ਛੱਡਤਾ ਤੇ ਹੁਣ ਜਾ ਕੇ ਸਾਰੇ ਕੰਮ ਕਰੋ।
ਇਹ ਲੋਕ ਨੇ, ਇਨਸਾਨ ਨੇ, ਅਲਾਦੀਨ ਦੇ ਚਿਰਾਗ ਨਹੀਂ, ਚਿਰਾਗ ਚੋਂ ਨਿਕਲਿਆ ਜਿੰਨ ਨਹੀਂ। ਫਟਾਫਟ ਕੰਮ ਦੇ ਦਿੱਤਾ, ਵਰਕਰ ਇਸ ਕੰਮ ਥੋੜ੍ਹੇ ਲਾਏ, ਕੰਮ ਥੱਬਿਆਂ ਦੇ ਥੱਬੇ, ਰੋਜ਼ ਝਿੜਕਾਂ ਪੈਂਦੀਆਂ, ਤੇਰੇ ਤੋਂ ਇੰਨਾ ਨਹੀਂ ਹੋਇਆ, ਇੰਨਾ ਨਹੀਂ ਹੋਇਆ। ਹੁਣ ਤੱਕ ਤਿੰਨ ਚਾਰ ਥਾਵਾਂ ਦੇ ਉੱਤੇ ਬੀ ਐਲ ਓ ਯਾਨੀ ਬੂਥ ਲੈਵਲ ਆਫੀਸਰ, ਉਹ ਹੇਠਲੇ ਮੁਲਾਜ਼ਮ ਨੇ ਵਿਚਾਰੇ, ਕੋਈ ਟੀਚਰ ਹੈ, ਕੋਈ ਕਲਰਕ ਹੈ, ਉਹਨੇ ਚੋਂ ਕੋਈ ਖੁਦਕੁਸ਼ੀ ਕਰ ਗਿਆ, ਕੋਈ ਉੱਦਾਂ ਹੀ ਪ੍ਰੈਸ਼ਰ ਥੱਲੇ ਮਰ ਗਿਆ। ਕਾਰਨ ਕੀ ਹੈ? ਹੁਣ ਉਹਨਾਂ ਨੂੰ ਇਹ ਕਹਿ ਤਾ ਕਿ ਤੁਸੀਂ ਇੱਕੀ ਦਸੰਬਰ ਤੋਂ ਪਹਿਲਾਂ ਪਹਿਲਾਂ ਕੰਮ ਮੁਕੰਮਲ ਕਰਨਾ। ਉਹ ਕਹਿੰਦੇ ਜੀ ਕਿਸੇ ਦੇ ਘਰ ਜਾਂਦੇ, ਕਿਸੇ ਦੇ ਘਰ ਕੁੱਤਾ ਪੈ ਜਾਂਦਾ, ਕਿਸੇ ਦੇ ਘਰ ਬੰਦਾ ਸੁੱਤਾ ਹੁੰਦਾ, ਬੈਲ ਦਿੰਦੇ ਉੱਠ ਕੇ ਆਉਂਦਾ ਤੇ ਉਹ ਆਉਂਦਾ ਪੁੱਠਾ ਸਿੱਧਾ ਬੋਲਣ ਲੱਗ ਪੈਂਦਾ, ਜਵਾਬ ਲੋਕੀ ਨਹੀਂ ਦਿੰਦੇ। ਕਈਆਂ ਦੇ ਘਰਾਂ 'ਚ ਤਾਲੇ ਲੱਗੇ, ਸਵੇਰੇ ਮੀਆਂ ਬੀਵੀ ਦੋਵੇਂ ਕੰਮ 'ਤੇ ਚੱਲ ਜਾਂਦੇ, ਸ਼ਾਮ ਤੱਕ ਆਉਂਦੇ ਨਹੀਂ। ਅਤੇ ਜੇ ਇਹੋ ਜਿਹੇ ਘਰਾਂ 'ਚ ਰੋਜ਼ ਸਾਨੂੰ ਸੌ ਘਰਾਂ 'ਚ ਜਾਣਾ ਪੈ ਜਾਏ ਅਤੇ ਸ਼ਾਮ ਨੂੰ ਨਹੀਂ ਜਾ ਸਕਦੇ, ਦਸ ਬਾਰਾਂ ਘਰਾਂ 'ਚ ਜਾਵਾਂਗੇ ਨੱਬੇ ਰਹਿ ਜਾਣਗੇ। ਅਤੇ ਜਿਹੜੇ ਵਰਕਿੰਗ ਕਪਲਸ ਨੇ, ਦੋਵੇਂ ਦੋਵੇਂ ਜੀ ਨੌਕਰੀ ਕਰਦੇ, ਉਹਨਾਂ ਦਾ ਅਸੀਂ ਕੀ ਕਰ ਦਈਏ? ਰਾਤਾਂ ਨੂੰ ਆ ਕੇ ਵੀ ਉਹ ਕੰਮ ਕਰਦੇ ਪਏ, ਕੰਮ ਹੋ ਨਹੀਂ ਰਿਹਾ। ਇਹਦੇ ਦੌਰਾਨ ਰਾਜਨੀਤਿਕ ਤੌਰ ਦੇ ਉੱਤੇ ਵੀ ਵਿਵਾਦ ਖੜ੍ਹੇ ਹੁੰਦੇ ਆ। ਪੱਛਮੀ ਬੰਗਾਲ ਦੀ ਸਰਕਾਰ ਸੁਪਰੀਮ ਕੋਰਟ ਚਲੀ ਗਈ ਕਿ ਗਲਤ ਹੋ ਰਿਹਾ, ਫਿਰ ਕੇਰਲਾ ਦੀ ਸਰਕਾਰ ਚਲੀ ਗਈ, ਤਾਮਿਲਨਾਡੂ ਦੀ ਸਰਕਾਰ ਚਲੀ ਗਈ। ਮੇਰਾ ਖਿਆਲ ਹੈ ਕਿ ਇਹਦੇ ਤੋਂ ਬਾਅਦ ਜਿਸ ਤਰ੍ਹਾਂ congress ਪਾਰਟੀ ਦੇ ਲੀਡਰਾਂ ਨੇ ਚੋਣ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ, ਇਹ ਹੋ ਸਕਦਾ ਕੱਲ੍ਹ ਜਾਂ ਪਰਸੋਂ ਤੱਕ ਕਿਸੇ ਵਕਤ ਤੇਲੰਗਾਨਾ ਦੀ ਕਾਂਗਰਸੀ ਸਰਕਾਰ ਵੀ ਚਲੀ ਜਾਵੇ ਸੁਪਰੀਮ ਕੋਰਟ, ਅਤੇ ਜੇ ਉਹ ਚਲੀ ਗਈ ਸਮਝ ਲਓ ਹਿਮਾਚਲ ਪ੍ਰਦੇਸ਼ ਦੀ ਵੀ ਚਲੀ ਜਾਵੇਗੀ, ਪਾਂਡੀਚੇਰੀ ਦੀ ਵੀ ਚਲੀ ਜਾਵੇਗੀ, ਕਰਨਾਟਕਾ ਦੀ ਵੀ ਚਲੀ ਜਾਵੇਗੀ। ਇੰਨੀਆਂ ਸਰਕਾਰਾਂ ਅੱਗੜ ਪਿਛੜ ਚਲੀਆਂ ਜਾਣਗੀਆਂ। ਇਹਨਾਂ ਪਟੀਸ਼ਨਾਂ ਦੇ ਦੌਰ ਵਿੱਚ ਜੇ ਟਾਈਮ ਮੰਗਣ ਕਿ ਸਾਨੂੰ ਹੋਰ ਚਾਹੀਦਾ, ਇੱਕੀ ਦਸੰਬਰ ਤੱਕ ਇਹ ਕੰਮ ਸਿਰੇ ਨਹੀਂ ਚੜ੍ਹ ਸਕਦਾ, ਅਤੇ ਚੋਣ ਕਮਿਸ਼ਨ ਇਸ ਗੱਲ 'ਤੇ ਅੜ ਜਾਵੇ ਕਿ ਅਸੀਂ ਤੇ ਇੰਨੇ ਸਮੇਂ 'ਚ ਮੁਕੰਮਲ ਕਰਨਾ ਹੀ ਕਰਨਾ। ਜਿੱਦਾਂ ਸੜਕ ਦਾ ਟੈਂਡਰ ਭਰਿਆ ਹੁੰਦਾ ਕਿ ਫਲਾਣੀ ਤਰੀਕ ਤੱਕ ਮੁਕੰਮਲ ਕਰਨਾ, ਕਰ ਦਿਓ, ਜਿੱਦਾਂ ਦੀ ਕਾਣੀ ਗੰਜੀ ਹੁੰਦੀ ਆ, ਭਾਵੇਂ ਹਫ਼ਤੇ ਬਾਅਦ ਹੀ ਟੁੱਟ ਜਾਂਦੀ ਹੋਵੇ। ਜੇ ਚੋਣ ਕਮਿਸ਼ਨ ਇਸ ਗੱਲ 'ਤੇ ਹੀ ਆ ਜਾਵੇ ਕਿ ਮਿੱਥੀ ਡੈਡਲਾਈਨ ਦੇ ਮੁਤਾਬਕ ਇਹ ਕੰਮ ਸਿਰੇ ਚਾੜ੍ਹਨਾ ਹੀ ਚਾੜ੍ਹਨਾ, ਜਿੱਦਾਂ ਉਹਨਾਂ ਨੇ ਜਿੱਦ ਪੁਗਾਈ ਆ ਬਿਹਾਰ ਦੇ ਵਿੱਚ, ਔਰ ਉੱਥੇ ਆਪਣੀ ਜਿੱਦ ਪੁਗਾਉਂਦਿਆਂ ਬਿਹਾਰ ਦੀ ਚੋਣ ਪ੍ਰਕਿਰਿਆ ਜਿਹੜੀ ਆ ਉਹਨੂੰ ਵੀ ਦਾਗੀ ਕਰਤਾ। ਜੇ ਉਹ ਬਾਕੀ ਸੂਬਿਆਂ 'ਚ ਇਹੋ ਕੁਝ ਕਰਨ ਤੁਰ ਪੈਣ ਡਰ ਇਸ ਗੱਲ ਦਾ ਕਿ ਕਿਤੇ ਇਹਦਾ ਜਨਤਕ ਤੌਰ ਤੇ ਵਿਰੋਧ ਨਾ ਹੋਣ ਲੱਗ ਪਏ, ਖਾਸ ਕਰਕੇ ਬੰਗਾਲ ਵਿੱਚ ਜਿਸ ਤਰ੍ਹਾਂ ਲੋਕ ਇਹਦਾ ਵਿਰੋਧ ਕਰਦੇ ਪਏ। ਇੱਕ ਸੁਸਾਈਡ ਕੇਸ ਜਿੱਥੇ ਇੱਕ ਬੂਥ ਲੈਵਲ ਆਫੀਸਰ ਬੀਬੀ ਜਿਹੜੀ ਆ ਉਹ ਖੁਦਕੁਸ਼ੀ ਕਰ ਗਈ ਹੈ, ਉੱਥੇ ਜਾ ਕੇ ਥਾਣੇ 'ਚ ਪਰਚਾ ਵੀ ਚੋਣ ਕਮਿਸ਼ਨ ਦੇ ਖਿਲਾਫ ਦਰਜ ਕਰਾਇਆ ਗਿਆ। ਚੋਣ ਕਮਿਸ਼ਨ ਦੀਆਂ ਕੁਰਸੀਆਂ ਦੇ ਖਿਲਾਫ ਤੇ ਪਰਚਾ ਦਰਜ ਹੁੰਦਾ ਨਹੀਂ, ਜਦੋਂ ਚੋਣ ਕਮਿਸ਼ਨ ਦੇ ਖਿਲਾਫ ਹੋਵੇ ਤੇ ਮੁੱਖ ਚੋਣ ਕਮਿਸ਼ਨਰ ਤੇ ਉਹਦੇ ਨਾਲ ਦੇ ਦੋ ਚੋਣ ਕਮਿਸ਼ਨਰਾਂ ਖਿਲਾਫ ਹੋਊਗਾ। ਇਹੋ ਜਿਹੀਆਂ ਸਥਿਤੀਆਂ ਵਿੱਚ ਅਜੇ ਵੀ ਇਸ ਫੈਸਲੇ ਤੇ ਮੁੜ ਵਿਚਾਰ ਕਰਨੀ ਚਾਹੀਦੀ ਆ। ਠੰਮੇ ਨਾਲ ਕੰਮ ਕਰਨਾ ਚਾਹੀਦਾ, ਬੰਦਿਆਂ ਨੂੰ ਬੰਦੇ ਸਮਝਣਾ ਚਾਹੀਦਾ, ਇਹਨਾਂ ਤੋਂ ਮਸ਼ੀਨਾਂ ਵਾਂਗ ਕੰਮ ਨਹੀਂ ਲਿਆ ਜਾ ਸਕਦਾ।
ਜੀ ਜੀ ਪੰਨੂ ਸਾਹਿਬ, ਨਿਊਯਾਰਕ ਦਾ ਮੇਅਰ ਮਮਦਾਨੀ ਟਰੰਪ ਸਾਹਿਬ ਨੂੰ ਮਿਲਿਆ ਤੇ ਉੱਥੇ ਕਹਿੰਦੇ ਸਾਂਝੀ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਹੈ ਤੇ ਕੋਈ ਨੀਤੀਆਂ 'ਚ ਮੋੜਾ ਪੈਂਦਾ ਨਜ਼ਰ ਆ ਰਿਹਾ ਪੰਨੂ ਸਾਹਿਬ?
ਦੇਖੋ, ਮਮਦਾਨੀ ਦੇ ਖਿਲਾਫ ਹਰ ਕਿਸਮ ਦੇ ਪੁੱਠੇ ਸਿੱਧੇ ਦੋਸ਼ ਰਾਸ਼ਟਰਪਤੀ donald trump ਤੇ ਉਹਦੀ ਟੀਮ ਨੇ ਤੇ ਉਹਦੀ ਪਾਰਟੀ ਨੇ ਲਾਏ ਸਨ ਤੇ ਘੱਟ ਉਹਨੇ ਵੀ ਨਹੀਂ ਸੀ ਕੀਤੀ। ਉਹ ਰਾਸ਼ਟਰਪਤੀ donald trump ਦੇ ਖਿਲਾਫ ਬਹੁਤ ਕੁਝ ਕਹਿੰਦਾ ਰਿਹਾ ਸੀ। ਉਹ ਸਾਰੀਆਂ ਜਿਹੜੀਆਂ ਗੱਲਾਂ ਸਨ ਰਿਕਾਰਡ ਤੇ ਨੇ ਔਰ ਦੁਨੀਆ ਭਰ ਦੇ ਲੋਕ ਵੇਖਦੇ ਸੀ ਕੀ ਹੋਊਗਾ। ਅਖੀਰ ਵੋਟਾਂ ਪਈਆਂ, ਮਮਦਾਨੀ ਜਿੱਤ ਗਿਆ ਤੇ donald trump ਦਾ ਉਮੀਦਵਾਰ ਹਾਰ ਗਿਆ। ਇਹਦੇ ਤੋਂ ਬਾਅਦ donald trump ਦਾ ਤੇ ਉਹਦਾ ਮਿਲਣ ਦਾ ਪ੍ਰੋਗਰਾਮ ਸੀ। ਟਰੰਪ ਨੇ ਆਪ ਉਹਨੂੰ ਸੱਦਿਆ ਸੀ ਕਿ ਆ ਜਾ ਤੂੰ ਮਿਲ ਲੈਂਦੇ। ਜਦੋਂ ਪ੍ਰੈਸ ਬਰੀਫਿੰਗ ਕਰਨੀ ਸੀ ਇਹ ਸਵਾਲ ਪੁੱਛਿਆ ਗਿਆ ਕਿ ਮਮਦਾਨੀ ਆ ਰਿਹਾ। ਵਾਈਟ ਹਾਊਸ ਦੇ ਵਿੱਚ ਰਾਸ਼ਟਰਪਤੀ donald trump ਵੱਲੋਂ ਬੋਲਣ ਵਾਲੀ ਜਿਹੜੀ ਸਪੋਕਸਪਰਸਨ ਬੀਬੀ ਹੈ, ਉਹਨੂੰ ਪੁੱਛਿਆ ਗਿਆ ਕਿ ਮਮਦਾਨੀ ਆ ਰਿਹਾ ਤੇ ਕੀ ਹੋਵੇਗਾ? ਕਹਿੰਦੇ ਹਾਂ, ਇੱਕ ਕਮਿਊਨਿਸਟ ਆ ਰਿਹਾ ਮਿਲਣ ਵਾਸਤੇ, ਪਰ ਦੇਸ਼ ਦੇ ਹਿੱਤਾਂ ਦਾ ਧਿਆਨ ਰੱਖਦੇ ਹੋਏ ਰਾਸ਼ਟਰਪਤੀ donald trump ਇਹਨੂੰ ਵੀ ਮਿਲ ਲੈਣਗੇ। ਉੱਥੇ ਕਮਿਊਨਿਸਟ ਹੋਣਾ ਇੱਦਾਂ ਦਾ ਮਿਹਣਾ ਜਿਵੇਂ ਕਮਿਊਨਿਸਟ ਬੰਦੇ ਨਹੀਂ ਹੁੰਦੇ। ਇਹ ਜਿਹੜੇ ਢੰਗ ਨਾਲ ਉਸ ਬੀਬੀ ਨੇ ਆਖਿਆ, ਉਹ ਢੰਗ ਬੜਾ ਭੈੜਾ ਸੀ। ਚੰਗੀ ਗੱਲ ਇਹ ਹੋਈ ਕਿ ਜਦੋਂ ਮਮਦਾਨੀ ਤੇ donald trump ਮਿਲੇ, ਉਹਨਾਂ ਦੀ ਮੀਟਿੰਗ ਕਾਫੀ ਲਾਹੇਵੰਦੀ ਰਹੀ ਜਾਪਦੀ ਹੈ। ਦੋਵਾਂ ਨੇ ਬਾਅਦ ਵਿੱਚ ਸਾਂਝੀ ਪ੍ਰੈਸ ਕਾਨਫਰੰਸ ਲਾਈ। ਪ੍ਰੈਸ ਕਾਨਫਰੰਸ 'ਚ ਹਾਸਾ ਠੱਠਾ ਵੀ ਹੁੰਦਾ ਰਿਹਾ। ਉਹਦੇ ਵਿੱਚ ਇੱਥੋਂ ਤੱਕ ਹੈ ਕਿ ਮਮਦਾਨੀ ਨੂੰ ਪੁੱਛਿਆ ਗਿਆ ਕਿ ਤੁਸੀਂ ਇਹ ਦੱਸੋ ਕਿ ਤੁਸੀਂ ਕਹਿੰਦੇ ਸੀ ਕਿ ਰਾਸ਼ਟਰਪਤੀ donald trump ਤਾਂ ਫਾਸਿਸਟ ਹੈ, ਤੁਸੀਂ ਅਜੇ ਵੀ ਮੰਨਦੇ ਆ ਫਾਸਿਸਟ ਹੈ? ਹੁਣ ਮਮਦਾਨੀ ਨੂੰ ਥੋੜ੍ਹੀ ਜਿਹੀ ਝਿਜਕ ਸੀ ਕਿ ਰਾਸ਼ਟਰਪਤੀ ਦੇ ਸਾਹਮਣੇ ਇਸ ਤਰ੍ਹਾਂ ਕਵਾਂ ਤੇ ਕਿੱਦਾਂ ਕਵਾਂ। ਤੇ donald trump ਨੇ ਹਾਸੇ ਨਾਲ ਆਖਿਆ, ਕਹਿ ਦੇ ਤੂੰ, ਕਹਿ ਦੇ, ਕੋਈ ਗੱਲ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਤੂੰ ਕਹਿ ਵੀ ਦੇਵੇਂ, ਕੋਈ ਜਵਾਬ ਤਾਂ ਦੇਣਾ ਹੀ ਆ।
ਤੇ ਉੱਥੇ ਸਾਰੇ ਹੱਸ ਪਏ। ਪੱਤਰਕਾਰਾਂ ਨੇ ਰਾਸ਼ਟਰਪਤੀ ਟਰੰਪ ਨੂੰ ਆਖਿਆ ਕਿ ਤੁਹਾਡੀ ਪਾਰਟੀ ਦੇ ਲੀਡਰ ਇਹਨੂੰ ਮਮਦਾਨੀ ਨੂੰ ਜਿਹਾਦੀ ਕਹਿੰਦੇ ਰਹੇ। ਜਿਹਾਦੀ ਲਫ਼ਜ਼ ਇਸਲਾਮਿਕ ਅੱਤਵਾਦੀਆਂ ਬਾਰੇ ਵਰਤਿਆ ਜਾਂਦਾ। ਉਹਨਾਂ ਕਿਹਾ ਜੀ ਤੁਹਾਡੀ ਪਾਰਟੀ ਦੇ ਲੀਡਰ ਇਸ ਬੰਦੇ ਨੂੰ ਜਿਹਾਦੀ ਕਹਿੰਦੇ ਸੀ, ਪ੍ਰੈਜ਼ੀਡੈਂਟ ਟਰੰਪ ਤੁਸੀਂ ਦੱਸੋ ਕਿ ਕੀ ਤੁਸੀਂ ਇਹਨੂੰ ਜਿਹਾਦੀ ਮੰਨਦੇ ਆ? ਉਹਨਾਂ ਕਿਹਾ ਮੈਂ ਤਾਂ ਨਹੀਂ ਮੰਨਦਾ, ਜਦ ਤੱਕ ਮਿਲੇ ਨਹੀਂ ਸਨ ਮੇਰੇ ਮਨ ਦੇ ਵਿੱਚ ਵੀ ਕਈ ਭਰਮ ਸੀ, ਪਰ ਮੈਂ ਜਦੋਂ ਉਹਨੂੰ ਮਿਲਿਆ ਤੇ ਇਹ ਬਹੁਤ ਵਧੀਆ ਲੀਡਰ ਹੈ, ਬੜੀਆਂ ਸਿਆਣੀਆਂ, ਬੜੀਆਂ ਨਰਮ ਸੋਹਣੀਆਂ ਗੱਲਾਂ ਕੀਤੀਆਂ ਨੇ। ਤੇ ਉਹ ਕਹਿੰਦਾ ਮੈਨੂੰ ਇਹ ਲੱਗਦਾ ਕਿ ਪਾਰਟੀਆਂ ਭਾਵੇਂ ਵੱਖ-ਵੱਖ ਜੋ ਮਰਜ਼ੀ ਹੋਵੇ, ਅਸੀਂ ਦੋਵੇਂ ਮਿਲ ਕੇ ਚੱਲੀਏ ਤੇ ਨਿਊਯਾਰਕ ਨੂੰ ਬਹੁਤ ਸੋਹਣਾ ਬਣਾ ਸਕਦੇ ਹਾਂ ਤੇ ਸਾਨੂੰ ਬਣਾਉਣਾ ਵੀ ਚਾਹੀਦਾ। donald trump ਨੇ ਵੀ ਆਖਿਆ ਕਿ ਨਿਊਯਾਰਕ ਨੂੰ ਸੋਹਣਾ ਬਣਾਉਣਾ ਮੇਰਾ ਸੁਪਨਾ ਤੇ ਮੇਰੀ ਇੱਛਾ ਕਿ ਅਸੀਂ ਦੋਵੇਂ ਮਿਲ ਕੇ ਕਰੀਏ। ਕਿ ਇੱਦਾਂ ਦੀ ਜਿਹੜੀ ਆਪਸ ਵਿੱਚ ਮਹਿਮਾਨ ਨਵਾਜੀ, ਸਾਂਝੀ ਪ੍ਰੈਸ ਕਾਨਫਰੰਸ, ਇੱਕ ਦੂਸਰੇ ਨਾਲ ਮਿਲ ਕੇ ਚੱਲਣ ਦੀ ਗੱਲ ਭਾਰਤ ਦੀ ਰਾਜਨੀਤੀ ਵਿੱਚ ਅਸੀਂ ਸੋਚ ਸਕਦੇ ਹਾਂ? ਅਸੀਂ ਸੋਚੀਏ ਜਾਂ ਨਾ ਸੋਚੀਏ, ਕੀ ਇਹ ਹੋਣਾ ਨਹੀਂ ਚਾਹੀਦਾ ਕਿ ਮਤਭੇਦਾਂ ਨੂੰ ਪਾਸੇ ਰੱਖ ਕੇ ਦੇਸ਼ ਦੇ ਹਿੱਤਾਂ ਜਾਂ ਕਿਸੇ ਰਾਜ ਦੇ ਹਿੱਤਾਂ ਦਾ ਧਿਆਨ ਰੱਖ ਕੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਆਪੋ ਵਿੱਚ ਇਸ ਤਰ੍ਹਾਂ ਹਾਸੇ ਠੱਠੇ 'ਚ ਕਹਿਣ ਕਿ ਅਸੀਂ ਉਸ ਰਾਜ ਦਾ ਭਲਾ ਕਰਨਾ ਚਾਹੁੰਦੇ ਹਾਂ? ਇੱਥੇ ਨਹੀਂ ਹੋ ਰਿਹਾ। ਦੁਨੀਆ ਦੇ ਜਿਹੜੇ ਅਸਲੀ ਲੋਕਤੰਤਰੀ ਦੇਸ਼ ਆ ਉਹਨਾਂ 'ਚ ਇਹ ਹੁੰਦਾ ਕਿ ਵਿਰੋਧ ਚੋਣਾਂ ਤੱਕ ਸੀ, ਜਿੱਤ ਗਿਆ ਤੇ ਜਿੱਤ ਗਿਆ, ਅੱਗੋਂ ਅਸੀਂ ਲੋਕਾਂ ਦੇ ਹਿੱਤ ਖਾਤਰ ਮਿਲ ਕੇ ਚੱਲਾਂਗੇ। ਇਸ ਮਿਸਾਲ ਤੋਂ ਕੁਝ ਸਿੱਖਣ ਦੀ ਲੋੜ ਆ।
ਜੀ। ਉਧਰ ਪੰਨੂ ਸਾਹਿਬ, ਚੰਡੀਗੜ੍ਹ ਦੇ ਵਿੱਚ ਅੱਜ ਜਿਹੜੀ bjp ਦੀਆਂ ਬੀਬੀਆਂ ਸੀਗੀਆਂ ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਘਰ ਵੱਲ ਨੂੰ ਜਾਣਾ ਚਾਹੁੰਦੀਆਂ ਸੀਗੀਆਂ ਤੇ ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਰੋਕਿਆ ਤੇ ਕਾਫੀ ਜਿਹੜੀ ਹੈ ਉਹ ਹੱਥੋਂ-ਪਾਈ ਵੀ ਹੋਈ ਹੈ ਤੇ ਤੂ ਤੂ ਮੈਂ ਮੈਂ ਵੀ ਹੋਈ ਹੈ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਕੀ ਲੋੜ ਸੀ ਜਾਣ ਦੀ? ਭਗਵੰਤ ਮਾਨ ਦੀ ਸਰਕਾਰ ਆਈ ਨੂੰ ਕਿੰਨਾ ਚਿਰ ਹੋਇਆ? ਤਿੰਨ ਸਾਲ ਤੇ ਨੌ ਮਹੀਨੇ, ਬਾਰਾਂ ਤੇ ਛੱਤੀ ਤੇ ਨੌ ਪੰਤਾਲੀ ਮਹੀਨੇ। ਜੇ ਉਹ ਆਉਂਦੇ ਸਾਰ ਵੀ ਹਜ਼ਾਰ ਰੁਪਇਆ ਮਹੀਨਾ ਦੇਣ ਲੱਗ ਪੈਂਦਾ ਤੇ ਹੁਣ ਤੱਕ ਪੰਤਾਲੀ ਹਜ਼ਾਰ ਹੀ ਮਿਲਣਾ ਸੀ। ਤੇ ਦੋ ਹਜ਼ਾਰ ਚੌਦਾਂ ਚ ਨਰਿੰਦਰ ਮੋਦੀ ਸਾਹਿਬ ਨੇ ਆ ਕੇ ਇਹਨਾਂ ਭਾਜਪਾ ਵਾਲੀਆਂ ਬੀਬੀਆਂ ਨੂੰ ਚੇਤਾ ਕਰਨਾ ਚਾਹੀਦਾ। ਉਹਨੇ ਉਦੋਂ ਆਖਿਆ ਸੀ ਪੰਜਾਂ ਜੀਆਂ ਦੇ ਪਰਿਵਾਰ ਨੂੰ ਪੰਦਰਾਂ ਲੱਖ, ਹਰ ਇੱਕ ਨਾਗਰਿਕ ਦੇ ਖਾਤੇ 'ਚ ਤਿੰਨ ਤਿੰਨ ਲੱਖ ਪਾਊਂ। ਉਹ ਜਿਹੜਾ ਤਿੰਨ ਲੱਖ ਉਹਨੇ ਦਿੱਤਾ ਸੀ, ਚਲੋ ਉਹ 'ਚੋਂ ਭਗਵੰਤ ਮਾਨ ਵਾਲੇ ਪੰਤਾਲੀ ਹਜ਼ਾਰ ਕੱਟ ਦਿਓ ਤੁਹਾਡਾ ਬਾਕੀ ਦੇ ਦੋ ਲੱਖ ਪਚਵੰਜਾ ਹਜ਼ਾਰ ਨਾਲ ਸਰਦਾ ਨਹੀਂ। ਇਹਦੇ ਤੋਂ ਰੋਸ ਕਰਨਾ ਬੀਬੀਆਂ ਤਾਂ ਠੀਕ ਹੈ, ਜੇ ਭਗਵੰਤ ਮਾਨ ਨੇ ਗਰੰਟੀ ਦਿੱਤੀ ਸੀ ਤੇ ਗਰੰਟੀ ਮੁਤਾਬਕ ਪੈਸੇ ਦੇਵੇ, ਪਰ ਜਿਹਨੇ ਦੋ ਹਜ਼ਾਰ ਚੌਦਾਂ 'ਚ ਗਰੰਟੀ ਦਿੱਤੀ ਸੀ ਤੇ ਬਾਅਦ 'ਚ ਕਹਿ ਦਿੱਤਾ ਸੀ ਉਹ ਤੋਂ ਇੱਕ ਚੁਣਾਵ ਜੁਬਨਾ ਸੀ, ਇਹਨਾਂ ਬੀਬੀਆਂ ਦੀ ਪਾਰਟੀ ਦਾ ਸਭ ਤੋਂ ਵੱਡਾ ਲੀਡਰ ਆ, ਉਹਨੂੰ ਵੀ ਤਾਂ ਪੁੱਛ ਲੈਣ ਕਿ ਉਹ ਜਿਹੜੇ ਅੱਗੇ ਸੀ ਪੰਦਰਾਂ ਲੱਖ ਉਹ ਕਦੋਂ ਆਉਣਗੇ, ਨਵੇਂ ਨੋਟ ਛਾਪਣੇ ਆ ਕਿ ਪੁਰਾਣੇ ਬੰਦ ਹੋਏ ਦਿਓਗੇ, ਕਦੋਂ ਦਿਓਗੇ, ਉਹਦੇ ਬਾਰੇ ਵੀ ਤਾਂ ਕੋਈ ਮਾੜਾ ਮੋਟਾ ਪੁੱਛਣ ਦਾ ਕਿਸੇ ਨੂੰ ਹੱਕ ਹੈਗਾ ਕਿ ਨਹੀਂ।
ਪੰਨੂ ਸਾਹਿਬ, ਰਾਜਸਥਾਨ ਦੇ ਤਹਿਸੀਲਦਾਰ ਸਾਹਿਬ ਨੇ ਇੱਕ ਨਵਾਂ ਹੀ ਕਾਰਨਾਮਾ ਕੀਤਾ। ਉਹ ਕਹਿੰਦੇ ਕਿ ਜ਼ਮੀਨ ਖਾਲੀ ਕਰਾਉਣੀ ਹੈ, ਮਰੇ ਬੰਦੇ ਨੂੰ ਨੋਟਿਸ ਜਾਰੀ ਕਰਤਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਆਨੰਦਪ੍ਰੀਤ, ਜਿਹੜੇ ਸਾਡੇ ਪੁਰਾਣੇ ਲੋਕ ਉੱਧਰ ਰਾਜਸਥਾਨ ਨੂੰ ਜਾਂਦੇ ਹੁੰਦੇ ਸੀ ਨਾ, ਉਹ ਕਹਿੰਦੇ ਹੁੰਦੇ ਸੀ ਫਲਾਨਾ ਕੋਟਾ ਬੂੰਦੀ ਨੂੰ ਗਿਆ। ਕੋਟਾ ਹੋਰ ਸ਼ਹਿਰ ਹੈ ਤੇ ਬੂੰਦੀ ਹੋਰ ਆ। ਜਿਹੜਾ ਬੂੰਦੀ ਸ਼ਹਿਰ ਹੈ, ਇਹ ਕਾਰਨਾਮਾ ਉਹਦੇ ਤਹਿਸੀਲਦਾਰ ਦਾ। ਉੱਥੇ ਉਹਨੇ ਪਟਵਾਰੀਆਂ ਨੂੰ ਕਿਹਾ ਕਿ ਤੁਹਾਡੇ ਇਲਾਕੇ ਜਿੱਥੇ ਜਿੱਥੇ ਨਜਾਇਜ਼ ਕਬਜ਼ੇ ਹੋਏ ਆ ਉਹਨਾਂ ਸਾਰਿਆਂ ਦੀਆਂ ਰਿਪੋਰਟਾਂ ਘੱਲੋ, ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰਨੀ ਹੈ। ਤੇ ਬੂੰਦੀ ਦੇ ਤਹਿਸੀਲਦਾਰ ਨੇ ਜਿਹੜੇ ਨੋਟਿਸ ਕੱਢੇ ਉਹਨਾਂ 'ਚੋਂ ਇੱਕ ਨੋਟਿਸ ਇੱਕ ਇਹੋ ਜਿਹੇ ਬੰਦੇ ਦੇ ਨਾਂ 'ਤੇ ਕੱਢਤਾ ਕਿ ਤੇਰੇ ਖਿਲਾਫ ਨਜਾਇਜ਼ ਕਬਜ਼ੇ ਦਾ ਕੇਸ ਹੈ, ਤੂੰ ਇੰਨੇ ਦਿਨਾਂ ਦੇ ਅੰਦਰ ਖਾਲੀ ਕਰਨੀ ਤੇ ਤੇਰੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕਮਾਲ ਦੀ ਗੱਲ ਹੈ ਕਿ ਤੋਂ ਪਹਿਲਾਂ ਪਟਵਾਰੀਆਂ ਤੋਂ ਰਿਪੋਰਟ ਮੰਗੀ ਗਈ ਸੀ ਕਿ ਤੁਸੀਂ ਦੱਸੋ ਕਿੱਥੇ ਕਿੱਥੇ ਨਜਾਇਜ਼ ਕਬਜ਼ੇ ਆ, ਤੇ ਉਹਨਾਂ ਨੇ ਜਿਹੜੇ ਨਜਾਇਜ਼ ਕਾਬਜ਼ ਸੀ ਉਹਨਾਂ ਦੇ ਦਸਤਖਤ ਵੀ ਕਰਾ ਕੇ ਰਿਪੋਰਟਾਂ ਪੇਸ਼ ਕੀਤੀਆਂ ਸੀ ਕਿ ਇਹਨਾਂ ਬੰਦਿਆਂ ਨੇ ਮੰਨ ਲਿਆ ਕਿ ਸਾਡੇ ਨਜਾਇਜ਼ ਕਬਜ਼ੇ ਆ। ਉਸ ਜਿਹੜੇ ਬੰਦੇ ਨੂੰ ਇਹ ਆਖਿਆ ਗਿਆ ਕਿ ਤੂੰ ਨਜਾਇਜ਼ ਕਬਜ਼ਾ ਕੀਤਾ ਤੇ ਜ਼ਮੀਨ ਖਾਲੀ ਕਰ, ਬਾਅਦ 'ਚ ਪਤਾ ਲੱਗਾ ਕਿ ਉਹ ਬੰਦਾ ਤਾਂ ਦੋ ਹਜ਼ਾਰ ਸੋਲਾਂ ਦੇ ਅਖੀਰ 'ਚ ਮਰ ਗਿਆ ਸੀ, ਇਹਦੇ ਹਿਸਾਬ ਨਾਲ ਨੌ ਸਾਲ ਹੋ ਗਏ। ਤੇ ਪਟਵਾਰੀ ਨੇ ਰਿਪੋਰਟ ਦਿੱਤੀ ਆ ਕਿ ਜ਼ਮੀਨ 'ਤੇ ਨਜਾਇਜ਼ ਕਬਜ਼ਾ ਕਰੀ ਬੈਠਾ, ਇਹ ਜੇ ਕਾਗਜ਼ਾਂ 'ਚ ਉਹਦਾ ਕਬਜ਼ਾ ਬੋਲਦਾ ਪਟਵਾਰੀ ਰਿਪੋਰਟ ਕਰ ਸਕਦਾ, ਪਰ ਕਮਾਲ ਦੀ ਗੱਲ ਹੈ ਕਿ ਪਟਵਾਰੀ ਨੇ ਉਹਦੇ ਦਸਤਖਤ ਵੀ ਕਰਵਾਏ ਆ। ਉਹ ਕਹਿੰਦਾ ਹਾਂਜੀ ਮੇਰਾ ਨਜਾਇਜ਼ ਕਬਜ਼ਾ, ਉਹ ਮੰਨਦਾ। ਇਹਦੇ ਉੱਤੇ ਜਦੋਂ ਨੋਟਿਸ ਜਾਰੀ ਹੋ ਗਿਆ ਤੇ ਪਿੰਡ ਦੇ ਸਰਪੰਚ ਨੂੰ ਪਤਾ ਲੱਗਾ, ਉਹਨੇ ਆਖਿਆ ਜਿਉਂਦਿਆਂ ਦੇ ਕੰਮ ਤਾਂ ਤਹਿਸੀਲਦਾਰ ਕਰਦਾ ਨਹੀਂ, ਮੁਰਦਿਆਂ ਨੂੰ ਨੋਟਿਸ ਕੱਢਣ ਡਿਆ। ਫਿਰ ਤਹਿਸੀਲਦਾਰ ਪਟਵਾਰੀ ਇਹਨਾਂ ਨੂੰ ਘਬਰਾਹਟ ਹੋਈ, ਇਹਨਾਂ ਨੇ ਰਾਤੋਂ ਰਾਤ ਜਾ ਕੇ ਉਸ ਬੰਦੇ ਦੀ ਪਤਨੀ ਤੋਂ ਐਫੀਡੇਵਿਟ ਬਣਵਾ ਲਿਆ। ਇਹਦੇ ਵਿੱਚ ਪਟਵਾਰੀ ਜਾਂ ਤਹਿਸੀਲਦਾਰ ਦੋਵਾਂ ਦਾ ਕੋਈ ਕਸੂਰ ਨਹੀਂ, ਇਹ ਤਾਂ ਮੈਂ ਹੀ ਆਖਿਆ ਸੀ ਸਾਡਾ ਨਜਾਇਜ਼ ਕਬਜ਼ਾ ਹੈਗਾ ਤੇ ਜੋ ਕੁਝ ਕੀਤਾ ਮੈਂ ਕੀਤਾ ਸੀ, ਗਲਤੀ ਮੇਰੀ ਹੈ। ਲੋਕੀ ਕਹਿੰਦੇ ਉਹ ਬੀਬੀ ਕੋਲ ਤੇ ਕੋਈ ਆਇਆ ਹੀ ਨਹੀਂ। ਮਤਲਬ ਇਸ ਕਿਸਮ ਦੀ ਧੱਕੇਸ਼ਾਹੀ ਔਰ ਭਾਜਪਾ ਦੇ ਰਾਜ ਵਿੱਚ ਹੁੰਦੀ ਪਈ ਆ। ਉੱਥੋਂ ਦੇ ਮੁੱਖ ਮੰਤਰੀ ਨੂੰ, ਉੱਥੋਂ ਦੀ ਸਰਕਾਰ ਨੂੰ ਜਰਾ ਸਥਿਤੀ ਸਪਸ਼ਟ ਇਹ ਕਰਨੀ ਚਾਹੀਦੀ ਹੈ ਕਿ ਇੱਕ ਕੇਸ ਆ ਜਾਂ ਇੱਕੋ ਜਿਹੇ ਕਿੰਨੇ ਸਾਰੇ ਕੇਸਾਂ ਵਿੱਚੋਂ ਇੱਕ ਕੇਸ ਆ, ਸਥਿਤੀ ਸਪਸ਼ਟ ਹੋਣੀ ਚਾਹੀਦੀ ਹੈ।
ਜੀ ਪੰਨੂ ਸਾਹਿਬ, ਤੁਸੀਂ ਜੁੜੇ, ਖਬਰਾਂ ਤੇ ਚਰਚਾ ਕੀਤੀ ਜੀ, ਬਹੁਤ ਧੰਨਵਾਦ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਨ ਦਾ ਵੇਲਾ ਹੋ ਚੱਲਿਆ। ਪ੍ਰੋਗਰਾਮ ਬਾਰੇ ਤੁਹਾਡੇ ਸੁਝਾਅ ਟਿੱਪਣੀਆਂ ਦਾ ਸਾਨੂੰ ਇੰਤਜ਼ਾਰ ਰਹੇਗਾ। ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।